ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਉਹਨਾਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲਾ ਵੀ ਇਕੱਲੀ ਸ਼੍ਰੋਮਣੀ ਕਮੇਟੀ ਜਿਹੜੀ ਆ ਇਹੋ ਹੀ ਠੇਕੇਦਾਰ ਆ ਤੇ ਇਹੋ ਹੀ ਮਨਾ ਸਕਦੇ ਆ, ਵੀ ਹੋਰ ਨਹੀਂ ਕੋਈ ਮਨਾ ਸਕਦਾ।
ਜੀ
ਜਿਹੜੇ ਹੁਣ ਸਿੱਖ ਦੂਰ ਦੂਰ ਬੈਠੇ ਨੇ, ਜਿੱਥੇ ਸ਼੍ਰੋਮਣੀ ਕਮੇਟੀ ਦਾ ਕੋਈ ਦਖਲਅੰਦਾਜ਼ੀ ਨਹੀਂ, ਸਿੱਖ ਉੱਥੇ ਵੀ ਜਿਹੜੇ ਨੇ ਉਹ ਸ਼ਹੀਦੀ ਗੁਰਪੁਰਬ ਮਨਾਉਂਦੇ ਨੇ, ਉਹ ਪ੍ਰਕਾਸ਼ ਉਤਸਵ ਮਨਾਉਂਦੇ ਨੇ, ਉਹ ਬਹੁਤ ਕੁਛ ਜਿਹੜਾ ਉਹ ਕਰਦੇ ਨੇ, ਉਹ ਨਗਰ ਕੀਰਤਨ ਜਿਹੜੇ ਨੇ ਉਹ ਕੱਢਦੇ ਨੇ। ਤੇ ਇੱਥੇ ਗੱਲ ਇਹ ਆ, ਗੱਲ ਆ ਇੱਕ ਮਰਜ਼ਾਦਾ ਦੀ, ਤੇ ਮਰਜ਼ਾਦਾ ਜਿਹੜੀ ਆ ਉਹ ਕਾਇਮ ਰਹਿਣੀ ਚਾਹੀਦੀ ਆ।
ਜੀ ਜੀ
ਜਿਸ ਤਰ੍ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਦਾ ਹੋਵੇ ਸ਼ਹੀਦੀ ਜੋੜ ਮੇਲਾ, ਉਹਨੂੰ ਸਮਰਪਿਤ ਹੋਵੇ ਸਮਾਗਮ, ਤੇ ਉੱਥੇ ਲੱਚਰ ਗੀਤ ਗਾਏ ਜਾਣ ਤੇ ਉੱਥੇ ਭੰਗੜੇ ਪਾਏ ਜਾਣ ਤੇ ਉੱਥੇ ਗੀਤ ਗਾਏ ਜਾਣ, ਉੱਥੇ ਤਾੜੀਆਂ ਵੱਜਣ, ਗਿੱਧੇ ਪੈਣ, ਇਹ ਕਿਹੜਾ ਸਿਧਾਂਤ ਹੈ? ਸੁਧਾਰ ਆ।
ਜੀ।
ਤੇ ਸਾਰੇ ਸਬੂਤ ਜਿੰਨੇ 2008 ਤੋਂ ਲੈ ਕੇ ਅੱਜ ਤੱਕ ਜਿੰਨੇ ਜਥੇਦਾਰ ਬਣੇ ਨੇ, ਜਿੰਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਨੇ, ਉਹਨਾਂ ਸਾਰਿਆਂ ਤੱਕ ਮੈਂ ਪਹੁੰਚ ਚੁੱਕਾ। ਮੈਂ ਬੜੀਆਂ ਬੜੀਆਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਉਹਨਾਂ ਤੱਕ ਪਹੁੰਚ ਚੁੱਕਾ। ਉਹ ਕਿਤਾਬਾਂ ਲੈ ਕੇ ਜਿਹੜੀਆਂ ਸ਼੍ਰੋਮਣੀ ਕਮੇਟੀ ਨੇ ਪਬਲਿਸ਼ ਕੀਤੀਆਂ ਨੇ, ਉਹਨਾਂ ਦੇ ਖਿਲਾਫ ਅਜੇ ਤੱਕ ਕਾਰਵਾਈ ਜਿਹੜੀ ਆ ਉਹ ਕਿਉਂ ਨਹੀਂ ਕੀਤੀ ਗਈ?
ਹਾਂਜੀ ਜੀ
ਇਹ ਸਵਾਲ ਦਾ ਜਵਾਬ ਕੌਣ ਦੇਵੇਗਾ?
ਜੀ,
ਤੇ ਕੌਣ ਹੁੰਦੀ ਸ਼੍ਰੋਮਣੀ ਕਮੇਟੀ ਸ਼ਿਕਾਇਤ ਕਰਨ ਵਾਲੀ? ਕੌਣ ਹੁੰਦਾ ਜਥੇਦਾਰ?
ਬਿਲਕੁਲ ਜੀ।
ਇਹ ਜਥੇਦਾਰ ਜਿਹੜੇ ਨੇ, ਜਿਹੜੇ ਇਹਨਾਂ ਦੇ ਵਿਰੋਧੀ ਨੇ, ਉਹਨਾਂ ਨੂੰ ਤੇ ਤਲਬ ਕਰ ਲੈਂਦੇ ਨੇ, ਉਹਨਾਂ ਨੂੰ ਤੇ ਸ਼ਰਮਸਾਰ ਕਰਦੇ ਆ, ਤੇ ਕਰਨਾ ਚਾਹੀਦਾ ਵੀ ਆ।
ਹੂੰ। ਇਹਨਾਂ ਨੇ ਸੁਧਾਰ ਲਹਿਰ ਬਣਾਈ ਨਵੀਂ ਅਕਾਲੀ ਦਲ।
ਬੱਲੇ ਬੱਲੇ, ਮੈਂ ਇਹੋ ਹੀ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਪਤਾ ਤੇ ਮੈਨੂੰ ਵੀ ਆ ਵੀ ਸੁਧਾਰ ਲੈ ਕਿਹੜੀ ਸੁਧਾਰ?
ਜੀ ਜੀ
24 ਦੀਆਂ ਇਲੈਕਸ਼ਨਾਂ ਦਾ ਹਾਰ ਗਏ ਨਾ, ਤੇ ਫਿਰ ਅਕਾਲ ਤਖਤ ਤੇ ਆ ਕੇ ਕਹਿੰਦੇ ਆ ਵੀ ਆਹ ਸਾਡੇ ਤੋਂ ਹੋਈਆਂ ਨੇ ਅਵਗਿਆ ਤੇ ਆਹ ਫਲਾਣੇ ਨੇ ਕੀਤੀਆਂ।
ਜੀ, ਮੰਨੇ।
ਮੰਨੇ ਨਾ
ਜੀ।
ਇਹਨਾਂ ਨੂੰ ਤਲਬ ਕਿਹਨੇ ਕੀਤਾ ਸੀ? ਆਪਣੇ ਆਪ ਆਏ। ਇਹ ਜਿਹੜਾ ਉਹ ਵੀਰ ਸਿੰਘ ਆ ਜਿਹਨੇ ਗਾਣਾ ਗਾਇਆ, ਉਹ ਆਪਣੇ ਆਪ ਹੀ ਪਹਿਲਾਂ ਗਾਣਾ ਗਾ ਲਿਆ ਤੇ ਫਿਰ ਇਹਨੂੰ ਚੇਤਾ ਆਇਆ, ਫਿਰ ਅਕਾਲ ਤਖਤ ਤੇ ਆਪ ਹੀ ਆ ਗਿਆ ਬਿਨਾਂ ਹੀ ਸੱਦਣ ਤੋਂ। ਹਰਜੋਤ ਬੈਂਸ ਨੂੰ ਸੱਦਿਆ ਗਿਆ, ਠੀਕ ਹੈ।
ਜੀ
ਪਰ ਹੋ ਕੀ ਰਿਹਾ ਹੈ ਇਸ ਹਮਾਮ ਚ? ਕਿਹੜਾ ਜਿਹੜਾ ਨੰਗਾ ਨਹੀਂ?
ਜੀ।
ਇਹਨਾਂ ਚੋਂ ਸਾਫ ਸੁਥਰਾ ਕੌਣ ਆ? ਨਿਸ਼ਾਨ ਸਿੰਘ ਜੀ, ਇਹ ਤੇ ਮੈਨੂੰ ਦੱਸ ਦਿਓ ਨਾ ਵੀ ਫਲਾਣਾ ਬੰਦਾ ਬੜਾ ਚੰਗਾ। ਤੁਸੀਂ ਬੜੇ ਦੁੱਧ ਧੋਤੇ ਹੋ। ਗੁਰੂ ਦੀ ਗੱਲ ਤੇ ਕੋਈ ਵੀ ਕਰ ਸਕਦਾ, ਗੁਰੂ ਦਾ ਦਿਹਾੜਾ ਕੋਈ ਵੀ ਮਨਾ ਸਕਦਾ।
ਜੀ।
ਕੀ ਇਹਨਾਂ ਕੋਲੇ ਕੋਈ ਨੀਤੀ ਵਿਵਹਾਰ ਹੈ?
ਜੀ।
ਤੇ ਪਰ ਹੁਣ ਦੂਸਰੇ ਪਾਸੇ ਆ ਜਾਓ ਤੁਸੀਂ, ਸ਼੍ਰੋਮਣੀ ਕਮੇਟੀ।
ਜੀ।
ਕਿਹੜੀ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਜੇ? ਜਿਹੜਾ ਮੌਜੂਦਾ ਸ਼੍ਰੋਮਣੀ ਕਮੇਟੀ ਦਾ ਸਿਸਟਮ ਹੈ, ਜਿਹੜਾ ਪ੍ਰਬੰਧ ਲੋਕ ਜਿਹੜੇ ਚਲਾ ਰਹੇ ਨੇ, ਇਹ ਉਹ ਲੋਕ ਨੇ। ਨਿਸ਼ਾਨ ਸਿੰਘ ਜੀ, ਤੁਹਾਨੂੰ ਮੈਂ ਸਾਰਾ ਕੁਝ ਵਿਖਾਇਆ ਹੈ। ਮੈਂ ਦੁਨੀਆ ਨੂੰ ਹੁਣ ਤੱਕ ਕਦੋਂ ਤੋਂ, ਮੈਂ 2008 ਤੋਂ ਲੈ ਕੇ ਤੇ ਯਾਰ ਮੈਂ ਰੌਲਾ ਪਾਉਂਦਾ ਆ ਰਿਹਾ, ਤੇ ਪਰ ਮੇਰੀ ਗੱਲ ਕੋਈ ਨਹੀਂ ਸੁਣਦਾ।
ਹਾਂਜੀ।
ਹੁਣ ਕੋਈ ਥੋੜੀ ਜਿਹੀ ਲੱਗੇ ਨੇ ਸੁਣਨ ਵੀ ਇਹਨਾਂ ਲੋਕਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ। ਆਹ ਜਿਹੜਾ ਜਥੇਦਾਰ ਹੈ, ਮੈਂ ਇਹਨੂੰ ਮਿਲਣਾ ਹੁਣ, ਮੈਂ ਕੋਲ 3-4 ਵਾਰ ਟਾਈਮ ਮੰਗ ਚੁੱਕਾ, ਪਰ ਮੈਨੂੰ ਟਾਈਮ ਨਹੀਂ ਮਿਲਿਆ, ਤੇ ਹੁਣ ਮੈਂ ਟਾਈਮ ਇਹਦੇ ਕੋਲ ਲੈ ਕੇ ਜਾਣਾ ਇਹਨੂੰ।
ਜੀ। ਹਾਂਜੀ।
ਚੰਗੀ ਗੱਲ ਹੈ ਵੀ ਉਹਨੇ ਹਰਜੋਤ ਬੈਂਸ ਨੂੰ ਸੱਦਿਆ।
ਜੀ।
ਪਰ ਜਿਨ੍ਹਾਂ ਲੋਕਾਂ ਨੇ, ਜਿਸ ਸ਼੍ਰੋਮਣੀ ਕਮੇਟੀ ਨੇ ਗੁਰੂ ਸਾਹਿਬਾਨ ਚੋਰ ਡਾਕੂ ਕਾਤਲ ਕਹਿ ਕੇ ਕਿਤਾਬ ਲਿਖਤੀ ਆ, ਉਹਨਾਂ ਦੇ ਖਿਲਾਫ ਅੱਜ ਤੱਕ ਕਾਰਵਾਈ ਕਿਉਂ ਨਹੀਂ? 2008 ਤੋਂ ਲੈ ਕੇ ਮੈਂ ਰੋਂਦਾ ਆ ਰਿਹਾ। ਜਿਹੜੇ ਹੈਗੇ ਨੇ ਰਜਿੰਦਰ ਮਹਿਤੇ ਵਰਗੇ, ਇਹ ਗੁਰੂ ਕੀਆਂ ਗੋਲਕਾਂ ਲੁੱਟਣ ਦੀ ਇਹ ਮਰਜ਼ਾਦਾ ਇਹਨਾਂ ਵਾਸਤੇ?
ਜੀ ਜੀ ਜੀ।
ਦੱਸੋ ਕਿਹੜੀ ਮਰਜ਼ਾਦਾ ਹੈ? ਕਿਹੜੀ ਮਰਜ਼ਾਦਾ ਨਾਲ ਗੋਲਕਾਂ ਲੁੱਟ ਰਹੇ ਨੇ? ਤਾਂ ਦੂਜਿਆਂ ਨੂੰ ਇਹ ਰੋਕ ਰਹੇ ਨੇ ਵੀ ਤੂੰ ਆਹ ਨਹੀਂ ਕਰਨਾ, ਤੂੰ ਆਹ ਨਹੀਂ ਕਰਨਾ, ਆਪ ਕੀ ਕਰਦੇ ਨੇ?
ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਸਵਾਗਤ ਹੈ। ਵੱਡੀ ਖਬਰ ਅਕਾਲ ਤਖਤ ਸਾਹਿਬ ਨਾਲ ਜੁੜੀ ਹੋਈ ਲੈ ਕੇ ਹਾਜ਼ਰ ਹਾਂ। ਸਿੱਖ ਧਰਮ 'ਚ ਆਪਣੀ ਕੋਈ ਮਾਣ ਮਰਿਆਦਾ ਹੈ। ਅਗਰ ਕੋਈ ਸਿੱਖ ਕਿਸੇ ਤਰ੍ਹਾਂ ਦੀ ਗਲਤੀ ਕਰਦਾ ਹੈ ਤਾਂ ਸਿੱਖਾਂ ਦੀ ਪਾਰਲੀਮੈਂਟ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਲਾਈ ਜਾਂਦੀ ਹੈ, ਜੋ ਕਿ ਇੱਕ ਪੁਰਾਤਨ ਮਰਿਆਦਾ ਹੈ। ਸੋ ਗੱਲ ਕਰੀਏ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਨੂੰ ਸਮਰਪਿਤ ਸ਼ਤਾਬਦੀ ਮਨਾਈ ਗਈ ਸ੍ਰੀਨਗਰ ਦੇ ਵਿੱਚ, ਜਿੱਥੇ ਕਿ ਉੱਥੇ ਇੱਕ ਗਾਇਕ ਵੀਰ ਸਿੰਘ ਪਹੁੰਚੇ ਸੀਗੇ। ਸੋ ਇਹ ਜਿਹੜੀ ਸ਼ਤਾਬਦੀ ਦਾ ਜਿੰਨਾ ਪ੍ਰੋਗਰਾਮ ਕਰਵਾਇਆ ਆਮ ਆਦਮੀ ਪਾਰਟੀ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਸੀਗਾ। ਸੋ ਉੱਥੇ ਵੀਰ ਸਿੰਘ ਦੇ ਵੱਲੋਂ ਰੋਮਾਂਟਿਕ ਗੀਤ ਪੇਸ਼ ਕੀਤਾ ਗਿਆ ਤੇ ਸ਼ਹੀਦੀ ਦਿਹਾੜੇ ਦੇ ਵਿੱਚ ਗਿੱਧਾ ਤੇ ਭੰਗੜਾ ਰੱਜ ਕੇ ਪਾਇਆ ਗਿਆ। ਸੋ ਉਸ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹੈਗੇ ਆ। ਦੂਜੀ ਗੱਲ ਕਰਾਂਗੇ ਪੰਜਾਬ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਤਾਬਦੀ ਪ੍ਰੋਗਰਾਮ ਰੱਖਿਆ ਗਿਆ ਸੀਗਾ, ਸੋ SGPC ਵੱਲੋਂ ਅਤੇ ਸਿੱਖ ਜਥੇਬੰਦੀਆਂ ਵੱਲੋਂ ਵੱਡਾ ਵਿਰੋਧ ਕੀਤਾ ਗਿਆ ਉਸ ਦੇ ਚਲਦਿਆਂ। ਸੋ ਗੱਲ ਕਰੀਏ ਜੇ ਆਪਾਂ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਵੀ ਕੀਤਾ ਗਿਆ। ਜੇ ਕੱਲ ਗੱਲ ਕਰੀਏ ਵੀਰ ਸਿੰਘ ਦੀ, ਵੀਰ ਸਿੰਘ ਕੱਲ ਪਹੁੰਚੇ ਸੀਗੇ ਉੱਥੇ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਮੁਆਫੀ ਵੀ ਮੰਗੀ ਹੈਗੀ ਹੈ। ਸੋ ਉਸੇ ਮੁੱਦੇ ਤੇ ਵਿਚਾਰ ਚਰਚਾ ਕਰਨ ਵਾਸਤੇ ਮੇਰੇ ਨਾਲ ਜੁੜੇ ਨੇ ਸਿੱਖ ਆਗੂ ਸਰਦਾਰ Baldev Singh sirsa ਸਾਹਿਬ। ਸਿਰਸਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ, ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ, ਤੁਹਾਡੇ ਚੈਨਲ ਦਾ ਤੇ ਸਮੂਹ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਕਿ ਤੁਸੀਂ ਲੋਕਾਂ ਤੱਕ ਸੱਚ ਦੀ ਆਵਾਜ਼, ਸਿਧਾਂਤਕ ਮੁੱਦੇ ਤੇ ਲੋਕਾਂ ਦੇ ਨਾਲ ਹੋ ਰਹੇ ਧੱਕਿਆਂ ਦੀ ਆਵਾਜ਼ ਜਿਹੜੀ ਆ ਉਠਾਉਂਦੇ ਹੋ।
ਜੀ ਜੀ
ਬਹੁਤ ਬਹੁਤ ਧੰਨਵਾਦ ਹੈ
ਜੀ। ਸਿਰਸਾ ਸਾਹਿਬ, ਪਹਿਲਾ ਸਵਾਲ ਇੱਥੋਂ ਸ਼ੁਰੂ ਕਰਦੇ ਹਾਂ ਵੀ ਜਿਹੜੀ ਮੌਜੂਦਾ ਸਰਕਾਰ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਤਾਬਦੀ ਸਮਾਗਮ ਮਨਾਉਣ ਦਾ ਐਲਾਨ ਕੀਤਾ ਸੀ, ਪਰ ਸਿੱਖ ਸੰਸਥਾ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਜਥੇਬੰਦੀਆਂ ਵੱਲੋਂ ਤੇ SGPC ਦੇ ਵੱਲੋਂ ਵੀ ਕੀਤਾ ਗਿਆ। ਸੋ ਧਾਰਮਿਕ ਸਮਾਗਮ ਸਿਰਫ ਤੇ ਸਿਰਫ ਸਿੱਖ ਜਥੇਬੰਦੀਆਂ ਹੀ ਮਨਾ ਸਕਦੀਆਂ ਨੇ ਜਾਂ ਸਰਕਾਰ ਮਨਮਾਨੀ ਨਾਲ ਸਮਾਗਮ ਪ੍ਰੋਗਰਾਮ ਲਿਖ ਸਕਦੀ ਹੈ? ਜਿਸ 'ਚ ਵੱਡਾ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਨੇ ਸੁਣਾ ਦਿੱਤਾ ਹੈ ਕਿ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਤਲਬ ਵੀ ਕੀਤਾ ਗਿਆ। ਸੋ ਇਸ ਮੁੱਦੇ ਤੇ ਤੁਹਾਡਾ ਕੀ ਕਹਿਣਾ ਹੈਗਾ?
ਜੀ। ਬੜਾ ਵੱਡਾ ਸਵਾਲ ਹੈ ਜੀ।
ਜੀ
ਕੌਮ ਦੇ ਸਾਹਮਣੇ, ਕੌਮ ਜਿਹੜੀ ਆ ਅੱਜ ਭੰਬਲ ਭੂਸੇ ਵਿੱਚ ਪਈ ਹੋਈ ਆ।
ਜੀ
ਜਿਹੜੇ ਸਾਡੇ ਆਗੂ ਨੇ ਰਾਜਨੀਤਿਕ ਤੌਰ ਤੇ ਵਿਚਰਨ ਵਾਲੇ ਜਾਂ ਧਾਰਮਿਕ ਤੌਰ ਤੇ ਵਿਚਰਨ ਵਾਲੇ, ਜਿਨ੍ਹਾਂ ਨੇ ਮਤਲਬ ਕਿ ਰਾਜਨੀਤਿਕ ਤੌਰ ਤੇ ਲੋਕਾਂ ਦੇ ਹਰ ਤਰ੍ਹਾਂ ਦੇ ਮਸਲਿਆਂ ਦਾ ਹੱਲ ਕਰਾਉਣਾ ਹੈ, ਲੋਕਾਂ ਨੂੰ ਰੁਜ਼ਗਾਰ ਦੇਣਾ ਹੈ, ਉਹਨਾਂ ਦੀਆਂ ਫਸਲਾਂ ਨੂੰ ਚੰਗੀਆਂ, ਜਿਸ ਤਰ੍ਹਾਂ ਕਿਸਾਨੀ ਨੂੰ ਚੰਗੇ ਬੀਜ, ਖਾਦਾਂ, ਦਵਾਈਆਂ ਤੇ ਉਹਨਾਂ ਨੂੰ ਰੇਟ ਦਿਵਾਉਣੇ, ਪਾਣੀਆਂ ਦੇ ਪ੍ਰਬੰਧ ਕਰਨੇ, ਬਿਜਲੀ ਦੇ ਪ੍ਰਬੰਧ ਕਰਨੇ, ਇਹ ਰਾਜਨੀਤਿਕ ਲੋਕਾਂ ਦਾ ਕੰਮ ਹੈ।
ਜੀ, ਹਾਂਜੀ, ਜੀ ਜੀ,
ਧਾਰਮਿਕ ਲੋਕਾਂ ਦਾ ਇਹ ਆ ਕਿ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਜਿਹੜਾ ਹੈ ਉਹ ਕਰਨਾ।
ਹਾਂਜੀ,
ਲੇਕਿਨ ਅੱਜ ਸਾਡੇ ਇਹਨਾਂ ਦੋਵਾਂ ਹੀ ਜਿਹੜੇ ਅਦਾਰੇ ਨੇ, ਚਾਹੇ ਉਹ ਰਾਜਨੀਤਿਕ ਹੈ ਤੇ ਚਾਹੇ ਧਾਰਮਿਕ ਹੈ, ਇਹਨਾਂ ਦਾ ਜਨਾਜ਼ਾ ਨਿਕਲ ਚੁੱਕਾ ਹੈ। ਅੱਜ ਇਹਨਾਂ ਦੇ ਪੱਲੇ ਕੱਖ ਵੀ ਨਹੀਂ।
ਜੀ, ਹਾਂਜੀ,
ਜਿਹੜੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜੇ ਕਿਤੇ ਇਹ ਸਹੀ ਢੰਗ ਨਾਲ ਚੱਲਦੀ ਤੇ ਫਿਰ ਅੱਜ ਹਰਜੋਤ ਬੈਂਸ ਵਰਗੇ ਜਾਂ ਦੂਜੇ ਤੀਜੇ ਇਹ ਕਿਉਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ? ਪ੍ਰੋਗਰਾਮ ਕਰਨ ਦੇ ਵਿੱਚ ਜੇ ਪ੍ਰੋਗਰਾਮ ਕਰਨਾ ਹੀ ਆ, ਇਹ ਨਹੀਂ ਹੈਗਾ ਇਹ ਕਿਸੇ ਦੀ ਜਰ ਖਰੀਦ ਨਹੀਂ ਗੀ ਵੀ ਸਿੱਖੀ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਉਹਨਾਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲਾ ਵੀ ਇਕੱਲੀ ਸ਼੍ਰੋਮਣੀ ਕਮੇਟੀ ਜਿਹੜੀ ਆ ਇਹੋ ਹੀ ਠੇਕੇਦਾਰ ਆ ਤੇ ਇਹੋ ਹੀ ਮਨਾ ਸਕਦੇ ਆ, ਵੀ ਹੋਰ ਨਹੀਂ ਕੋਈ ਮਨਾ ਸਕਦਾ।
ਜੀ ਜੀ ਜੀ
ਜਿਹੜੇ ਹੁਣ ਸਿੱਖ ਦੂਰ ਦੂਰ ਬੈਠੇ ਨੇ, ਜਿੱਥੇ ਸ਼੍ਰੋਮਣੀ ਕਮੇਟੀ ਦਾ ਕੋਈ ਦਖਲਅੰਦਾਜ਼ੀ ਨਹੀਂ, ਸਿੱਖ ਉੱਥੇ ਵੀ ਜਿਹੜੇ ਨੇ ਉਹ ਸ਼ਹੀਦੀ ਗੁਰਪੁਰਬ ਮਨਾਉਂਦੇ ਨੇ, ਉਹ ਪ੍ਰਕਾਸ਼ ਉਤਸਵ ਮਨਾਉਂਦੇ ਨੇ, ਉਹ ਬਹੁਤ ਕੁਛ ਜਿਹੜਾ ਉਹ ਕਰਦੇ ਨੇ, ਉਹ ਨਗਰ ਕੀਰਤਨ ਜਿਹੜੇ ਨੇ ਉਹ ਕੱਢਦੇ ਨੇ। ਤੇ ਇੱਥੇ ਗੱਲ ਇਹ ਆ, ਗੱਲ ਹੈ ਇੱਕ ਮਰਜ਼ਾਦਾ ਦੀ, ਤੇ ਮਰਜ਼ਾਦਾ ਜਿਹੜੀ ਆ ਉਹ ਕਾਇਮ ਰਹਿਣੀ ਚਾਹੀਦੀ ਆ।
ਜੀ ਜੀ,
ਜਿਸ ਤਰ੍ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਦਾ ਹੋਵੇ ਸ਼ਹੀਦੀ ਜੋੜ ਮੇਲਾ, ਉਹਨੂੰ ਸਮਰਪਿਤ ਹੋਵੇ ਸਮਾਗਮ, ਤੇ ਉੱਥੇ ਲੱਚਰ ਗੀਤ ਗਾਏ ਜਾਣ ਤੇ ਉੱਥੇ ਭੰਗੜੇ ਪਾਏ ਜਾਣ ਤੇ ਉੱਥੇ ਗੀਤ ਗਾਏ ਜਾਣ, ਉੱਥੇ ਤਾੜੀਆਂ ਵੱਜਣ, ਗਿੱਧੇ ਪੈਣ, ਇਹ ਕਿਹੜਾ ਸਿਧਾਂਤ ਹੈ?
ਜੀ।
ਤੇ ਪਰ ਹੁਣ ਦੂਸਰੇ ਪਾਸੇ ਆ ਜਾਓ ਤੁਸੀਂ, ਸ਼੍ਰੋਮਣੀ ਕਮੇਟੀ, ਕਿਹੜੀ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਜੇ?
ਜੀ,
ਜਿਹੜਾ ਮੌਜੂਦਾ ਸ਼੍ਰੋਮਣੀ ਕਮੇਟੀ ਦਾ ਸਿਸਟਮ ਹੈ, ਜਿਹੜਾ ਪ੍ਰਬੰਧ ਲੋਕ ਜਿਹੜੇ ਚਲਾ ਰਹੇ ਨੇ, ਇਹ ਉਹ ਲੋਕ ਨੇ। ਨਿਸ਼ਾਨ ਸਿੰਘ ਜੀ, ਤੁਹਾਨੂੰ ਮੈਂ ਸਾਰਾ ਕੁਝ ਵਿਖਾਇਆ ਹੈ। ਮੈਂ ਦੁਨੀਆ ਨੂੰ ਹੁਣ ਤੱਕ ਕਦੋਂ ਤੋਂ, ਮੈਂ 2008 ਤੋਂ ਲੈ ਕੇ ਤੇ ਯਾਰ ਮੈਂ ਰੌਲਾ ਪਾਉਂਦਾ ਆ ਰਿਹਾ, ਤੇ ਪਰ ਮੇਰੀ ਗੱਲ ਕੋਈ ਨਹੀਂ ਸੁਣਦਾ।
ਹਾਂਜੀ,
ਹੁਣ ਕੋਈ ਥੋੜੀ ਜਿਹੀ ਲੱਗੇ ਨੇ ਸੁਣਨ ਵੀ ਇਹਨਾਂ ਲੋਕਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ।
ਜੀ,
ਆਹ ਜਿਹੜਾ ਜਥੇਦਾਰ ਹੈ, ਮੈਂ ਇਹਨੂੰ ਮਿਲਣਾ ਹੁਣ, ਮੈਂ ਕੋਲ 3-4 ਵਾਰ ਟਾਈਮ ਮੰਗ ਚੁੱਕਾ, ਪਰ ਮੈਨੂੰ ਟਾਈਮ ਨਹੀਂ ਮਿਲਿਆ, ਤੇ ਹੁਣ ਮੈਂ ਟਾਈਮ ਇਹਦੇ ਕੋਲ ਲੈ ਕੇ ਜਾਣਾ ਇਹਨੂੰ।
ਹਾਂਜੀ,
ਚੰਗੀ ਗੱਲ ਹੈ ਵੀ ਉਹਨੇ ਹਰਜੋਤ ਬੈਂਸ ਨੂੰ ਸੱਦਿਆ, ਪਰ ਜਿਨ੍ਹਾਂ ਲੋਕਾਂ ਨੇ, ਜਿਸ ਸ਼੍ਰੋਮਣੀ ਕਮੇਟੀ ਨੇ ਗੁਰੂ ਸਾਹਿਬਾਨ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬ ਲਿਖਤੀ ਆ, ਉਹਨਾਂ ਦੇ ਖਿਲਾਫ ਅੱਜ ਤੱਕ ਕਾਰਵਾਈ ਕਿਉਂ ਨਹੀਂ?
ਜੀ
2008 ਤੋਂ ਲੈ ਕੇ ਮੈਂ ਰੋਂਦਾ ਆ ਰਿਹਾ, ਪਿੱਟਦਾ ਆ ਰਿਹਾ, ਤੇ ਸਾਰੇ ਸਬੂਤ ਜਿੰਨੇ 2008 ਤੋਂ ਲੈ ਕੇ ਅੱਜ ਤੱਕ ਜਿੰਨੇ ਜਥੇਦਾਰ ਬਣੇ ਨੇ, ਜਿੰਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਨੇ, ਉਹਨਾਂ ਸਾਰਿਆਂ ਤੱਕ ਮੈਂ ਪਹੁੰਚ ਚੁੱਕਾ।
ਜੀ,
ਮੈਂ ਬੜੀਆਂ ਬੜੀਆਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਉਹਨਾਂ ਤੱਕ ਪਹੁੰਚ ਚੁੱਕਾ, ਤੇ ਅੱਜ ਤੱਕ ਮੈਂ ਕੁਝ ਗੁਰਦੁਆਰੇ ਦੀਆਂ ਕਮੇਟੀਆਂ ਜਿਹੜੀਆਂ ਉਹਨਾਂ ਤੱਕ ਪਹੁੰਚ ਚੁੱਕਾ।
ਜੀ,
ਮੈਂ ਅਸਾਮ ਚ ਗਿਆ, ਮੈਂ ਬੰਬੇ ਗਿਆ, ਮੈਂ ਸਾਰੇ ਥਾਵਾਂ ਤੇ ਗਿਆ, ਮੈਂ ਨਾਗਪੁਰ ਗਿਆ, ਮੈਂ ਛੱਤੀਗੜ੍ਹ ਚ ਗਿਆ, ਮੈਂ ਰਾਜਸਥਾਨ ਚ ਗਿਆ, ਮੈਂ ਹਰਿਆਣੇ ਦੇ ਵਿੱਚ ਜਿਹੜਾ ਉਹ ਬੜੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ, ਮੈਂ ਉੱਤਰਾਖੰਡ ਦੇ ਵਿੱਚ ਗਿਆ, ਕਿਹੜਾ ਸੂਬਾ ਜਿੱਥੇ ਮੈਂ ਨਹੀਂ ਗਿਆ।
ਜੀ।
ਉਹ ਕਿਤਾਬਾਂ ਲੈ ਕੇ ਜਿਹੜੀਆਂ ਸ਼੍ਰੋਮਣੀ ਕਮੇਟੀ ਨੇ ਪਬਲਿਸ਼ ਕੀਤੀਆਂ ਨੇ, ਉਹਨਾਂ ਦੇ ਖਿਲਾਫ ਅਜੇ ਤੱਕ ਕਾਰਵਾਈ ਜਿਹੜੀ ਆ ਉਹ ਕਿਉਂ ਨਹੀਂ ਕੀਤੀ ਗਈ?
ਹਾਂਜੀ। ਜੀ।
ਇਹ ਸਵਾਲ ਦਾ ਜਵਾਬ ਕੌਣ ਦੇਵੇਗਾ?
ਜੀ।
ਤੇ ਕੌਣ ਹੁੰਦੀ ਸ਼੍ਰੋਮਣੀ ਕਮੇਟੀ ਸ਼ਿਕਾਇਤ ਕਰਨ ਵਾਲੀ, ਕੌਣ ਹੁੰਦਾ ਜਥੇਦਾਰ?
ਬਿਲਕੁਲ ਜੀ।
ਇਹ ਜਥੇਦਾਰ ਜਿਹੜੇ ਨੇ, ਜਿਹੜੇ ਇਹਨਾਂ ਦੇ ਵਿਰੋਧੀ ਨੇ, ਉਹਨਾਂ ਨੂੰ ਤੇ ਤਲਬ ਕਰ ਲੈਂਦੇ ਨੇ, ਉਹਨਾਂ ਨੂੰ ਤੇ ਸ਼ਰਮਸਾਰ ਕਰਦੇ ਆ ਤੇ ਕਰਨਾ ਚਾਹੀਦਾ ਵੀ ਆ।
ਹੂੰ।
ਪਰ ਜਿਹੜੇ ਇਹਨਾਂ ਦੇ ਆਕੇ ਨੇ ਆ ਕੀਤਾ ਸੀ ਨਾ ਪਿੱਛੇ ਜੇ ਸੁੱਖੇ ਅਮਲੀ ਨੂੰ ਵੀ ਤੂੰ ਇਹਨਾਂ ਨੇ ਮਰਜ਼ਾਦਾ ਦੀ ਭੰਗਣਾ ਕੀਤੀ ਆ।
ਹੂੰ। ਜੀ।
ਹੁਣ ਤੁਸੀਂ ਇੱਕ ਨਾ ਬੜੀ ਵਿਚਾਰਨ ਵਾਲੀ ਗੱਲ ਹੈ ਸਰਦਾਰ ਨਿਸ਼ਾਨ ਸਿੰਘ ਜੀ,
ਹਾਂਜੀ। ਜੀ।
ਆ ਜਿਹੜੇ ਆਪਣੇ ਆਪ ਨੂੰ ਆ ਜਿਹੜੇ ਉਹ ਅਕਾਲੀ ਘੋਂਦੇ ਨੇ, ਕੀ ਆ ਜਿਹੜਾ ਆ ਚੰਦੂ ਮਾਜਰਾ ਕੇ ਛੰਦੂ ਮਾਜਰਾ, ਇਹਨਾਂ ਨੇ ਕਿਹੜਾ ਅਕਾਲੀ ਦਲ ਬਣਾਇਆ ਭਲਾ?
ਹਾਂਜੀ ਹਾਂਜੀ। ਇਹਨਾਂ ਨੇ ਸੁਧਾਰ ਲਹਿਰ ਬਣਾਈ ਨਵੀਂ ਅਕਾਲੀ ਦਲ।
ਬੱਲੇ ਬੱਲੇ, ਮੈਂ ਇਹੋ ਹੀ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਪਤਾ ਤੇ ਮੈਨੂੰ ਵੀ ਆ ਵੀ ਸੁਧਾਰ ਲਹਿਰ ਕਿਹੜੀ ਸੁਧਾਰ?
ਜੀ ਜੀ। ਹਾਂਜੀ।
ਇਹ ਜਦੋਂ 24 ਦੀਆਂ ਇਲੈਕਸ਼ਨਾਂ ਦਾ ਹਾਰ ਗਏ ਨਾ, ਤੇ ਫਿਰ ਅਕਾਲ ਤਖਤ ਤੇ ਆ ਕੇ ਕਹਿੰਦੇ ਆ ਵੀ ਆਹ ਸਾਡੇ ਤੋਂ ਹੋਈਆਂ ਨੇ ਅਵਗਿਆ ਤੇ ਆਹ ਫਲਾਣੇ ਨੇ ਕੀਤੀਆਂ ਨੇ।
ਜੀ। ਮੰਨੇ।
ਮੰਨੇ ਨਾ,
ਜੀ।
ਇਹਨਾਂ ਨੂੰ ਤਲਬ ਕਿਹਨੇ ਕੀਤਾ ਸੀ? ਆਪਣੇ ਆਪ ਆਏ।
ਜੀ।
ਹੁਣ ਤੁਸੀਂ ਇਹ ਦੱਸੋ ਵੀ ਜੇ 2024 ਦੀਆਂ ਇਲੈਕਸ਼ਨਾਂ ਜਿੱਤ ਜਾਂਦੇ
ਹਾਂਜੀ।
ਤੇ ਫਿਰ ਭਲਾ ਇਹ ਅਕਾਲ ਤਖਤ ਤੇ ਆਉਂਦੇ? ਫਿਰ ਇਹ ਕਹਿੰਦੇ ਵੀ ਆਹ ਭਲਾ ਆਹ ਕੁਛ ਹੋਇਆ, ਮਰਜ਼ਾਦਾ ਦੀ ਉਲੰਘਣਾ ਹੋਈ ਆ। ਕਿਉਂ ਆਏ? ਕਿ ਲੋਕਾਂ ਨੇ ਨਕਾਰਤਾ। ਇਹਨਾਂ ਨੇ ਸੋਚਿਆ ਵੀ ਸੁਧਾਰ ਲਹਿਰ ਦਾ ਨਾਂ ਰੱਖ ਕੇ ਤੇ ਆਓ ਆਪਾਂ ਆਪਣੀ ਦੁਕਾਨ ਫੇਰ ਚਲਾਈਏ, ਲੋਕਾਂ ਨੂੰ ਮੂਰਖ ਬਣਾਈਏ, ਲੋਕਾਂ ਨੂੰ ਭੰਬਲ ਭੂਸੇ 'ਚ ਪਾਈਏ।
ਜੀ। ਹਾਂਜੀ।
ਸੋ ਇਸ ਕਰਕੇ ਇਹ ਜਿੰਨੇ ਵੀ ਲੋਕ ਨੇ ਸਾਰੇ ਇੱਕੇ ਥੈਲੀ ਦੇ ਚੱਟੇ ਬੱਟੇ ਆ। ਇਹ ਜਿਹੜਾ ਉਹ ਵੀਰ ਸਿੰਘ ਆ ਜਿਹਨੇ ਗਾਣਾ ਗਾਇਆ, ਉਹ ਆਪਣੇ ਆਪ ਹੀ ਪਹਿਲਾਂ ਗਾਣਾ ਗਾ ਲਿਆ ਤੇ ਫੇਰ ਇਹਨੂੰ ਚੇਤਾ ਆਇਆ, ਫਿਰ ਅਕਾਲ ਤਖਤ ਤੇ ਆਪੇ ਹੀ ਆ ਗਿਆ ਬਿਨਾਂ ਹੀ ਸੱਦਣ ਤੋਂ। ਹਰਜੋਤ ਬੈਂਸ ਨੂੰ ਸੱਦਿਆ ਗਿਆ, ਠੀਕ ਹੈ, ਪਰ ਹੋ ਕੀ ਰਿਹਾ ਹੈ ਇਸ ਹਮਾਮ 'ਚ?
ਜੀ।
ਕਿਹੜਾ ਜਿਹੜਾ ਨੰਗਾ ਨਹੀਂ?
ਜੀ।
ਇਹਨਾਂ ਚੋਂ ਸਾਫ ਸੁਥਰਾ ਕੌਣ ਆ? ਨਿਸ਼ਾਨ ਸਿੰਘ ਜੀ, ਇਹ ਤੇ ਮੈਨੂੰ ਦੱਸ ਦਿਓ ਨਾ ਵੀ ਫਲਾਣਾ ਬੰਦਾ ਬੜਾ ਚੰਗਾ।
ਜੀ।
ਸਭ ਇੱਕੋ ਜਿਹਾ।
ਜੀ। ਸੋ ਸਿਰਸਾ ਸਾਹਿਬ ਇਹ ਕਹਿੰਦੇ ਵੀ ਮੰਤਰੀ ਹਰਜੋਤ ਸਿੰਘ ਬੈਂਸ ਦੇ ਨਾਲ ਨਾਲ ਜਿਹੜਾ ਭਾਸ਼ਾ ਵਿਭਾਗ ਦਾ ਡਾਇਰੈਕਟਰ ਸੀਗਾ ਉਹਨੂੰ ਵੀ ਤਲਬ ਕੀਤਾ ਗਿਆ ਸੀਗਾ। ਸੋ ਇਸ ਵਾਸਤੇ ਕਹਿੰਦੇ ਵੀ 1 ਅਗਸਤ ਨੂੰ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ ਆਪਣੀ ਗੱਲ ਰੱਖਣ ਵਾਸਤੇ।
ਮੈਂ ਪਹਿਲੇ ਜਥੇਦਾਰਾਂ ਤੇ ਮਿਲ ਚੁੱਕਾ, ਉਹਨਾਂ ਦੀ ਤੇ ਜ਼ਮੀਰ ਨੇ ਆਗਿਆ ਨਹੀਂ ਦਿੱਤੀ ਕਿਸੇ ਨੂੰ ਤਲਬ ਕਰਨ ਦੀ, ਚਾਹੇ ਉਹ ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਗੁਰੂ ਸਾਹਿਬਾਂ ਦੇ ਖਿਲਾਫ ਕਿਤਾਬਾਂ ਲਿਖੀਆਂ ਹੋਣ ਤੇ ਚਾਹੇ ਸ਼੍ਰੋਮਣੀ ਕਮੇਟੀ ਨੇ ਲਿਖੀਆਂ ਹੋਣ।
ਜੀ। ਜੀ।
ਤੇ ਇਹਨੂੰ ਵੀ ਹੁਣ ਮੈਂ ਮਿਲਦਾ, ਵੇਖਣਾ ਭਲਾ ਵੀ ਇਹ ਕੀ ਕਰਦਾ।
ਜੀ।
ਪਰ ਸਵਾਲ ਇਹ ਆ ਵੀ ਇਹਨਾਂ ਨੂੰ ਤੇ ਤਲਬ ਕਰ ਲਿਆ, ਹਰਜੋਤ ਬੈਂਸ ਨੂੰ ਤੇ ਕਰ ਲਿਆ, ਮੈਂ ਜਿਹੜੀ ਗੱਲ ਕੀਤੀ ਆ ਉਹਦਾ ਜਵਾਬ ਕੌਣ ਦੇਵੇਗਾ?
ਜੀ।
ਇਹ ਸਵਾਲ।
ਜੀ। ਸੋ ਸਿਰਸਾ ਸਾਹਿਬ, ਸਵਾਲ ਹੈਗਾ ਵੀ SGPC ਦੇ ਜਿਹੜੇ ਪ੍ਰਧਾਨ ਦਾ ਇਹ ਫੈਸਲਾ ਸੀਗਾ, ਉਹਨੇ ਇੱਕ ਕਾਨਫਰੰਸ ਦੇ ਵਿੱਚ ਗੱਲ ਕਹੀ ਹੈ ਵੀ ਜੇ ਸਰਕਾਰ ਕੋਈ ਇਹੋ ਜਿਹਾ ਸਮਾਗਮ ਕਰਨਾ ਚਾਹੁੰਦੀ, ਸਾਡੇ ਨਾਲ ਆ ਕੇ ਗੱਲਬਾਤ ਸਿੱਧੀ ਕਰਨ ਪਹਿਲਾਂ।
ਤੁਸੀਂ ਬੜੇ ਦੁੱਧ ਧੋਤੇ ਹੋ। ਗੁਰੂ ਦੀ ਗੱਲ ਤੇ ਕੋਈ ਵੀ ਕਰ ਸਕਦਾ, ਗੁਰੂ ਦਾ ਕਹਿ ਦਿਹਾੜਾ ਕੋਈ ਵੀ ਮਨਾ ਸਕਦਾ।
ਜੀ।
ਕੀ ਇਹਨਾਂ ਕੋਲੇ ਕੋਈ ਨੀਤੀ ਵਿਵਹਾਰ ਹੈ? ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਧਾਰਮਿਕ ਨੁਮਾਇੰਦਾ ਜਮਾਤ ਹੈ ਤੇ ਇਹ ਕਿੱਥੋਂ ਤੱਕ ਸੀਮਿਤ ਆ? ਇਹਦਾ ਪੰਜਾਬ ਤੱਕ ਹੀ ਆ। ਹੁਣ ਤੇ ਹਰਿਆਣਾ ਚੋਂ ਵੀ ਗਈ, ਪਹਿਲਾਂ ਹਰਿਆਣਾ ਚ ਸੀ ਤੇ ਉੱਤਰਾਖੰਡ ਦੇ ਹਿਮਾਚਲ ਦੇ ਵਿੱਚ ਇੱਕ ਸੀਟ ਹੈ ਇਹਨਾਂ ਦੀ,
ਜੀ।
ਤੇ ਜਿਹੜਾ ਹੈਗਾ ਚੰਡੀਗੜ੍ਹ ਇੱਕ ਸੀਟ ਉੱਥੇ ਆ। ਬਾਕੀ ਜਿਹੜੇ ਸਿੱਖ ਨੇ ਉਹ ਇਹਨਾਂ ਤੋਂ ਪੁੱਛ ਕੇ ਆਇਆ ਕਰਨਗੇ, ਆ ਕੇ ਪੁੱਛ ਕੇ ਮਨਾਉਂਦੇ ਨੇ।
ਜੀ।
ਪੂਰੇ ਸੰਸਾਰ ਭਰ 'ਚ ਸਿੱਖ ਜਿੱਥੇ ਬੈਠਾ ਉੱਥੇ ਦਿਹਾੜੇ ਮਨਾਉਂਦੇ ਆ, ਉਹ ਸ਼੍ਰੋਮਣੀ ਕਮੇਟੀ ਨੂੰ ਪੁੱਛ ਕੇ ਮਨਾਉਂਦੇ ਆ। ਗੱਲ ਮਰਜ਼ਾਦਾ ਦੀ ਆ, ਕੋਈ ਵੀ ਮਨਾਵੇ ਉਹਨੂੰ ਮਰਜ਼ਾਦਾ ਜਿਹੜੀ ਆ ਉਹ ਕਾਇਮ ਰੱਖਣੀ ਪੈਗੀ, ਮਰਜ਼ਾਦਾ ਦੀ ਉਲੰਘਣਾ ਨਹੀਂ ਕੋਈ ਕਰ ਸਕਦਾ।
ਜੀ। ਹਾਂਜੀ।
ਇਹ ਗੱਲ।
ਜੀ।
ਹਾਂਜੀ।
ਸੋ ਸਿਰਸਾ ਸਾਹਿਬ, ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ ਵੀ ਇਹਨਾਂ ਨੂੰ ਹੱਕ ਆਹ ਕਰਨ ਦਾ ਹੈ ਜਾਂ ਆਹ ਨਹੀਂ ਹੈਗਾ, ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਇੱਕ ਬਿਆਨ ਸੀਗਾ ਮੁੱਖ ਮੰਤਰੀ bhagwant mann ਵਾਸਤੇ, ਕਹਿੰਦੇ ਵੀ ਪਹਿਲਾਂ ਤੁਸੀਂ ਦਾੜ੍ਹੀ ਕੇਸ ਰੱਖੋ, ਅੰਮ੍ਰਿਤ ਛਕੋ, ਫਿਰ ਤੁਸੀਂ ਇਹ ਜਿਹੜੇ ਸਮਾਗਮ, ਧਾਰਮਿਕ ਸਮਾਗਮ ਕਰਵਾ ਸਕਦੇ ਹੈਗੇ ਹੋ।
ਹੂੰ ਹੂੰ ਜਿੰਨਾ ਦਾੜੀ ਕੇਸ ਨਹੀਂ ਰੱਖੇ ਉਹ ਸਮਾਗਮ ਨਹੀਂ ਕਰਾ ਸਕਦੇ। ਅਕਾਲੀ ਦਲ ਦੇ ਵਿੱਚ ਆਹ ਸੁੱਖਾ ਅਮਲੀ ਜਿਹੜਾ ਹੈ, ਜਦੋਂ ਇਹਨੇ ਡਰਾਮਾ ਕੀਤਾ ਅੰਮ੍ਰਿਤ ਛਕਣ ਦਾ, ਇਹਨਾਂ ਦੀ ਜਿਹੜੀ ਉਹ ਬੀਬੀ ਆ ਹਰਸਿਮਰਤ ਕੌਰ, ਉਹਨੇ ਅੰਮ੍ਰਿਤ ਛਕਿਆ?
ਜੀ। ਹਾਂਜੀ। ਹੂੰ।
ਇਹਨਾਂ ਤੋਂ ਪੁੱਛੋ ਵੀ ਉਹਨੇ ਅੰਮ੍ਰਿਤ ਛਕਿਆ?
ਜੀ।
ਉਹ ਅਕਾਲੀ ਪੰਥ ਦੇ ਨਾਂ ਦੇ ਉੱਤੇ ਵੋਟਾਂ ਲੈ ਕੇ, ਅਕਾਲੀ ਦਲ ਦੇ ਨਾਂ ਦੇ ਉੱਤੇ ਵੋਟਾਂ ਲੈ ਕੇ ਪਾਰਲੀਮੈਂਟ ਮੈਂਬਰ ਬਣਦੀ ਆ।
ਜੀ।
ਇਹ ਜਿੰਨੇ ਵੀ ਲੋਕ ਨੇ, ਆ bikram majithia ਆ ਗਿਆ, ਦੂਜੇ ਤੀਜੇ ਜਿਹੜੇ ਨੇ, ਇਹ ਕਿੰਨੇ ਨੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ? ਤੇ ਅੰਮ੍ਰਿਤ ਛਕ ਕੇ ਤੁਸੀਂ ਹੁਣ ਤੱਕ ਜਿਹੜਾ ਹੈ ਉਹ ਕੀ ਸਾਰਿਆਂ ਨੂੰ ਅੱਜ ਤੁਹਾਡੇ ਜਿਹੜੇ ਮੁੰਡੇ, ਜਿਹੜੇ ਸਾਡੇ ਪੰਜਾਬ ਦੇ ਬੱਚੇ ਨੇ, ਉਹ ਸਿੱਖੀ ਤੋਂ ਦੂਰ ਕਿਉਂ ਜਾ ਰਹੇ ਨੇ?
ਹਾਂਜੀ। ਜੀ। ਜੀ।
ਕਾਰਨ ਕੀ ਆ? ਕੌਣ ਦੋਸ਼ੀ ਆ?
ਜੀ।
ਇਹ ਸਵਾਲ। ਹਾਂਜੀ,
ਸਿਰਸਾ ਸਾਹਿਬ, ਜਿਵੇਂ ਗਾਇਕ ਵੀਰ ਸਿੰਘ ਨੇ ਜਾ ਕੇ ਉੱਥੇ ਮਾਫੀ ਮੰਗੀ ਹੈ, ਉੱਥੇ ਪਹੁੰਚੇ ਸੀਗੇ, ਖਿਮਾ ਜਾਚਨਾ ਕੀਤੀ ਹੈਗੀ, ਤੁਹਾਨੂੰ ਕੀ ਲੱਗਦਾ ਹੁਣ ਇਹਨੂੰ ਮਾਫ ਕਰ ਦਿੱਤਾ ਜਾਵੇਗਾ ਜਾਂ ਕੁਝ ਹੋਰ ਹੋਵੇਗਾ?
ਕੁਛ ਨਹੀਂ ਹੋਣਾ ਇਹ ਡਰਾਮੇਬਾਜ਼ੀਆਂ ਨੇ। ਉਹਨੂੰ ਪਹਿਲਾਂ ਇਹ ਪੁੱਛਿਆ ਜਾਵੇ ਭਈ ਤੈਨੂੰ ਪਹਿਲਾਂ ਨਹੀਂ ਪਤਾ,
ਜੀ।
ਜਦੋਂ ਤੂੰ ਉੱਥੇ ਇਹ ਭੰਗੜੇ ਪਾਏ ਨੇ, ਤੈਨੂੰ ਨਹੀਂ ਪਤਾ ਵੀ ਇਹ ਧਾਰਮਿਕ ਸਮਾਗਮ ਹੈ ਤੇ ਇਹ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਨੌਵੇਂ ਪਾਤਸ਼ਾਹ ਦਾ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ, ਤੇ ਸ਼ਹੀਦੀ ਨੂੰ ਸਮਰਪਿਤ ਹੈ ਤੇ ਤੂੰ ਉੱਥੇ ਗਾਣੇ ਕਿਹੜੇ ਗਾ ਰਿਹਾ, ਤੂੰ ਉੱਥੇ ਭੰਗੜੇ ਪਾ ਰਿਹਾ, ਗਿੱਧਾ ਪਾ ਰਿਹਾ, ਪਹਿਲਾਂ ਨਹੀਂ ਪਤਾ?
ਸਿਰਸਾ ਸਾਹਿਬ ਉਹ ਕਹਿ ਰਹੇ ਸੀ, ਕਹਿੰਦੇ ਵੀ ਸਿਰਸਾ ਸਾਹਿਬ ਉਹ ਕਹਿ ਰਹੇ ਸੀ ਕਿ ਪਿੱਛੇ ਜਿਹੜਾ ਫਲੈਕਸ ਲੱਗਿਆ ਸੀ ਮੈਂ ਤਾਂ ਵੇਖਿਆ ਹੀ ਨਹੀਂ ਕਹਿੰਦਾ।
ਕਾਹਦੀ ਮਾਫੀ ਇਹਨਾਂ ਲੋਕਾਂ ਨੂੰ, ਕਾਹਦੀ ਮਾਫੀ ਇਹਨਾਂ ਲੋਕਾਂ ਨੂੰ?
ਲਓ, ਉਹ ਕਿੰਨਾ ਕੁ ਸੂਝਵਾਨ ਬੰਦਾ ਜਿਹਨੇ ਫਲੈਕਸੀ ਨਹੀਂ ਵੇਖਿਆ, ਜਿਹਨੂੰ ਇਹ ਹੀ ਨਹੀਂ ਦੱਸਿਆ ਗਿਆ ਤੇ ਜਾਂ ਜਿਹਨੇ ਇਹ ਨਹੀਂ ਪੁੱਛਿਆ ਵੀ ਇਹ ਜਿਹੜਾ ਪ੍ਰੋਗਰਾਮ ਹੈ ਤੁਸੀਂ ਕਾਹਦੇ ਵਾਸਤੇ ਰੱਖਿਆ
ਜੀ।
ਤੇ ਪਹਿਲੀ ਸਟੇਜ ਤੇ ਗਿਆ, ਪਹਿਲਾਂ ਕਦੀ ਸਟੇਜਾਂ ਤੇ ਨਹੀਂ ਗਿਆ।
ਜੀ।
ਇਹੋ ਜਿਹੇ ਬੰਦੇ ਮਾਫੀ ਯੋਗ ਨਹੀਂ ਹੈ।
ਜੀ।
ਹਾਂ,
ਸਿਰਸਾ ਸਾਹਿਬ, ਅੱਗੇ ਸਵਾਲ ਹੈਗਾ ਕਿ ਸਿੱਖ ਜਥੇਬੰਦੀਆਂ ਵੱਲੋਂ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਤਾਂ ਮੰਨਦੀਆਂ ਨਹੀਂ ਹੈਗੀਆਂ। ਉਹਨਾਂ ਦਾ ਕਹਿਣਾ ਹੈ ਕਿ ਫੈਸਲੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨਹੀਂ ਲੈ ਸਕਦੇ। ਤੁਸੀਂ ਕੀ ਕਹਿੰਦੇ ਹੋ?
ਜੇਕਰ ਉਹ ਨਹੀਂ ਮੰਨਦੇ ਤੇ ਨਵਾਂ ਜਥੇਦਾਰ ਬਣਾਉਣ ਵਾਸਤੇ ਮੈਂ ਕਿਸੇ ਕਮੇਟੀ ਦੇ ਉੱਤੇ, ਮੈਂ ਉਹਨਾਂ ਦੇ ਉੱਤੇ ਸਾਰਿਆਂ ਨੂੰ ਆਪਣਿਆਂ ਨੂੰ ਨਹੀਂ, ਪਰ ਇਹ ਆ ਵੀ ਅਸੀਂ ਉਹਦਾ ਬਦਲ ਕੀ ਕਰ ਰਹੇ ਹਾਂ, ਉਹ ਬਦਲ ਲੱਭ ਰਹੇ ਹਾਂ ਕੋਈ।
ਜੀ।
ਜੇ ਅਸੀਂ ਉਹਨੂੰ ਨਹੀਂ ਮੰਨਦੇ ਤੇ ਉਹਦਾ ਬਦਲ ਸਾਡੇ ਕੋਲੇ ਕੀ ਆ?
ਜੀ। ਜੀ।
ਇਹ ਤੇ ਵਿਚਾਰਨਯੋਗ ਹੈ, ਇਹ ਸਿਰਫ ਇਹਨਾਂ ਵਿਰੋਧ ਕਰਨਾ ਨਹੀਂ।
ਹਾਂ, ਇਹਦੇ ਤੇ ਧਰਨੇ ਵੀ ਲਗਾਏ ਗਏ, ਇਹਦੇ ਤੇ ਹੋਰ ਵੀ ਪ੍ਰੋਟੈਸਟ ਵੀ ਕੀਤੇ ਗਏ, ਤੁਹਾਨੂੰ ਪਤਾ ਹੀ ਹੈ।
ਹਾਂ ਹਾਂਜੀ,
ਜੀ। ਹਾਂ ਸਿਰਸਾ ਸਾਹਿਬ, ਅਖੀਰਲਾ ਸਵਾਲ ਕਰਦੇ ਹਾਂ ਵੀ ਗੁਰੂਆਂ ਦੀਆਂ ਸ਼ਤਾਬਦੀਆਂ ਜਿਹੜੀਆਂ ਵੱਡੇ ਸਮਾਗਮ ਹੁੰਦੇ ਨੇ, ਸਿਰਫ ਤੇ ਸਿਰਫ ਸਿੱਖ ਜਥੇਬੰਦੀਆਂ ਵੱਲੋਂ ਹੀ ਮਨਾਏ ਜਾਂਦੇ ਨੇ।
ਠੀਕ ਹੈ।
ਜਿਵੇਂ ਕਿ ਆਮ ਆਦਮੀ ਪਾਰਟੀ ਨੇ ਸਮਾਗਮ ਰੱਖਿਆ ਸੀ, ਉਸ ਤੇ SGPC Akal Takht ਦੇ ਜਥੇਦਾਰ ਵੱਲੋਂ ਇਸ ਦਾ ਤਿੱਖਾ ਵਿਰੋਧ ਕੀਤਾ ਗਿਆ। ਤੁਸੀਂ ਇਹ ਵੱਡੇ ਧਾਰਮਿਕ ਪ੍ਰੋਗਰਾਮ ਨਹੀਂ ਕਰਵਾ ਸਕਦੇ, ਇਸ ਦੀ ਮਰਿਆਦਾ ਅਸਲ 'ਚ ਹੈ ਕੀ ਹੈ?
ਦੇਖੋ, ਅਸਲ ਗੱਲ ਤੇ ਇਹ ਆ ਵੀ ਇਹ ਜਿਹੜੇ ਅਸੀਂ ਸਮਾਗਮ ਕਰਾਉਣੇ ਆ, ਨਗਰ ਕੀਰਤਨ ਕਰਾਉਣੇ ਆ, ਅਸੀਂ ਢਾਡੀ ਕਵੀਸ਼ਰ ਜਾਂ ਅਸੀਂ ਕੀਰਤਨ ਸੁਣਦੇ ਆ, ਮਤਲਬ ਕੀ ਆ ਵੀ ਅਸੀਂ ਗੁਰੂ ਦੀ ਗੱਲ ਕਰਨੀ ਆ ਤੇ ਉਹਦੇ ਨਾਲ ਜੁੜਨਾ।
ਜੀ। ਹਾਂਜੀ। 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 ਹਾਂਜੀ।
ਅਸੀਂ ਇਸ ਗੱਲ ਦੇ ਉੱਤੇ ਬੈਨ ਕਿਉਂ ਵੀ ਇਹ ਨਹੀਂ ਕਰਾ ਸਕਦਾ? ਫਿਰ ਹੁਣ ਤੱਕ MP ਦਾ ਜਿਹੜਾ ਮੁੱਖ ਮੰਤਰੀ ਆ ਜਾਂ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਮੁੱਖ ਮੰਤਰੀ ਨੇ, ਉਹ ਸਮਾਗਮ ਕਰਾਉਂਦੇ ਨੇ।
ਹਾਂਜੀ।
ਆ ਪਿੱਛੇ ਜੇ ਤੁਹਾਨੂੰ ਪਤਾ ਉਹਨੇ ਵੀ ਸਮਾਗਮ ਕਰਾਇਆ ਆ, ਜਿਹੜਾ ਹੈਗਾ ਯੂਪੀ ਦਾ ਮੁੱਖ ਮੰਤਰੀ ਆ ਯੋਗੀ, ਉਹਨੇ ਵੀ ਕਰਾਇਆ।
ਹਾਂਜੀ।
ਮੱਧ ਪ੍ਰਦੇਸ਼ ਦਾ ਸੀ, ਉਹ ਵੀ ਕਰਾਉਂਦਾ ਰਿਹਾ। ਜਿਹੜੇ ਇਹ ਸਮਾਗਮਾਂ ਤੇ ਰੋਕ ਨਹੀਂ, ਗੱਲ ਇਹ ਆ ਵੀ ਲੋਕਾਂ ਨੂੰ ਪ੍ਰਚਾਰ ਕਰਨ ਦੀ ਲੋੜ ਹੈ, ਪ੍ਰੇਰਿਤ ਕਰਨ ਦੀ ਲੋੜ ਹੈ।
ਜੀ।
ਸ਼੍ਰੋਮਣੀ ਕਮੇਟੀ ਨੇ ਕੋਈ ਇਹੋ ਜਿਹਾ ਲਿਟਰੇਚਰ ਛਪਾਇਆ, ਕੋਈ ਆਮ ਸੂਬਿਆਂ ਦੇ ਵਿੱਚ ਉਹਨੇ ਪ੍ਰਚਾਰਕ ਰੱਖੇ ਨੇ।
ਜੀ।
ਹਾਂ, ਜਿਹੜੇ ਪ੍ਰਚਾਰਕ ਇਹਨਾਂ ਦੇ ਹੈਗੇ ਆ ਉਹ ਸਿਰਫ ਇਸ ਵਾਸਤੇ ਆ, ਇਹਨਾਂ ਨੇ ਬਾਹਰ ਰੱਖੇ ਨੇ, ਉਹ ਤਨਖਾਹਾਂ, DA, TA ਤੇ ਖਰਚੇ ਪਾਉਣ ਵਾਸਤੇ ਆ, ਬਾਕੀ ਕੁਛ ਨਹੀਂ ਹੈਗਾ।
ਜੀ।
ਇਹਨਾਂ ਨੇ ਸਿੱਖੀ ਦਾ ਕਿੰਨਾ ਕੁ ਪ੍ਰਚਾਰ ਕੀਤਾ? ਜੇ ਪ੍ਰਚਾਰ ਕੀਤਾ ਸਿੱਖੀ ਦਾ ਤੇ ਮੈਨੂੰ ਇਹ ਦੱਸੋ ਵੀ ਜਿਹੜੇ ਆਪਣੇ ਆਪ ਨੂੰ ਜਥੇਦਾਰ ਕਹਾਉਂਦੇ ਨੇ, ਉਹਨਾਂ ਨੇ ਹੁਣ ਤੱਕ ਮਰਿਆਦਾ ਕਿੰਨੀ ਕੁ ਜਿਹੜੀ ਆ ਉਹ ਪਾਲਣਾ ਕੀਤੀ ਆ?
ਜੀ। ਜੀ।
ਜਿਹੜੇ ਹੈਗੇ ਨੇ ਰਜਿੰਦਰ ਮਹਿਤੇ ਵਰਗੇ, ਇਹ ਗੁਰੂ ਕੀਆਂ ਗੋਲਕਾਂ ਲੁੱਟਣ ਦੀ ਇਹ ਮਰਜ਼ਾਦਾ ਇਹਨਾਂ ਵਾਸਤੇ?
ਜੀ। ਜੀ।
ਜੀ।
ਦੱਸੋ ਕਿਹੜੀ ਮਰਜ਼ਾਦਾ ਹੈ? ਕਿਹੜੀ ਮਰਜ਼ਾਦਾ ਨਾਲ ਗੋਲਕਾਂ ਲੁੱਟ ਰਹੇ ਨੇ? ਤਾਂ ਦੂਜਿਆਂ ਨੂੰ ਇਹ ਰੋਕ ਰਹੇ ਨੇ ਵੀ ਤੂੰ ਆਹ ਨਹੀਂ ਕਰਨਾ, ਤੂੰ ਆਹ ਨਹੀਂ ਕਰਨਾ, ਆਪ ਕੀ ਕਰਦੇ ਨੇ?
ਜੀ।
ਇਸ ਕਰਕੇ ਇਸ ਟਾਈਮ ਦੇ ਉੱਤੇ ਸਿੱਖਾਂ ਨੂੰ ਸੋਚਣਾ ਪਏਗਾ, ਵਿਚਾਰਨਾ ਪਏਗਾ ਵੀ ਇਹ ਜਿਹੜਾ ਇੰਨੀ ਗਿਰਾਵਟ ਆ ਚੁੱਕੀ ਆ, ਇਸ ਗਿਰਾਵਟ ਨੂੰ ਅਸੀਂ ਦੂਰ ਕਿਵੇਂ ਕਰਨਾ ਹੈ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਿਵੇਂ ਕਰਨਾ ਹੈ।
ਜੀ।
ਕੋਈ ਮੋਨਾ ਹੈ, ਕੋਈ ਸਿੱਖ ਹੈ, ਕੋਈ ਮੁਸਲਮਾਨ ਹੈ, ਕੋਈ ਹਿੰਦੂ ਹੈ, ਉਹ ਗੁਰੂ ਦੀ ਗੱਲ ਕਰਦਾ। ਹੁਣ ਡਾਕਟਰ ਪਿਆਰੇ ਲਾਲ ਹੈ, ਜਿੰਨੀ ਗੁਰੂ ਦੀ, ਜਦੋਂ ਵੀ ਉਹ ਬੋਲਦਾ, ਉਹ ਕੋਈ ਵੀ ਇੰਟਰਵਿਊ ਦੇਵੇ, ਉਹਦੇ ਵਿੱਚ ਕੋਈ ਇੰਟਰਵਿਊ ਕੱਢ ਦਿਓ ਜਿਹਦੇ ਵਿੱਚ ਉਹਨੇ ਗੁਰਬਾਣੀ ਦਾ ਪ੍ਰਮਾਣ ਨਾ ਦਿੱਤਾ ਹੋਵੇ,
ਜੀ। ਜੀ।
ਫਿਰ ਤੁਸੀਂ ਉੱਤੇ ਰੋਕ ਲਾਓਗੇ ਵੀ ਤੂੰ ਗੁਰਬਾਣੀ ਦੇ ਪ੍ਰਮਾਣ ਕਿਉਂ ਦੇਣਾ ਓਏ?
ਜੀ। ਜੀ।
ਕਹਿਣਗੇ ਉਹਨੂੰ, ਬਣਦਾ ਕਹਿਣਾ? ਦੱਸੋ।
ਬਿਲਕੁਲ।
ਇਹ ਚੀਜ਼ਾਂ ਨੇ, ਸਾਨੂੰ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦੀ ਲੋੜ ਹੈ, ਲੋਕਾਂ ਨੂੰ ਸਮਝਾਉਣ ਦੀ ਲੋੜ ਹੈ ਤਾਂ ਕਿ ਕੋਈ ਗਲਤੀ ਨਾ ਕਰੇ। ਤੇ ਜੇ ਕੋਈ ਅਣਜਾਣੇ ਵਿੱਚ ਗਲਤੀ ਹੋ ਜੇ ਤੇ ਉਹ ਮਾਫੀ ਯੋਗ ਹੁੰਦੀ ਹੈ, ਤੇ ਜਿਹੜਾ ਜਾਣ ਬੁੱਝ ਕੇ ਕਰਕੇ ਡਰਾਮੇ ਕਰਕੇ ਤੇ ਆਪਣੀਆਂ ਜੇਬਾਂ ਭਰ ਕੇ ਤੇ ਫੇਰ ਆਖੇ ਮੈਂ ਮਾਫੀ ਮੰਗਦਾ, ਉਹ ਨਹੀਂ ਹੋਣੀ ਚਾਹੀਦੀ।
ਸਿਰਸਾ ਸਾਹਿਬ ਜੀ, ਇੱਥੇ ਇੱਕ ਸਵਾਲ ਕਰਦਾ, ਜਿਵੇਂ ਤੁਸੀਂ ਗੱਲ ਕੀਤੀ SGPC ਦੇ ਜਿਹੜੇ ਹੈਗੇ ਮੈਂਬਰ ਨੇ ਗੋਲਕਾਂ ਖਾਂਦੇ ਹੈ, ਉਹ ਕਹਿਣਗੇ ਤੁਹਾਡੇ ਕੋਲ ਸਬੂਤ ਕੀ ਹੈ?
ਮੇਰੇ ਕੋਲ ਸਬੂਤ?
ਜੀ।
ਮੇਰੇ ਕੋਲ ਜ਼ਬਾਨੀ ਸਬੂਤ ਨਹੀਂ ਹੈ। ਆ ਰਜਿੰਦਰ ਮਹਿਤਾ ਤੇ ਬਹੁਤ ਸਾਰੇ ਬੰਦੇ ਨੇ, 28-30 ਬੰਦੇ ਨੇ ਜਿਹੜੀ ਕੋਠੀ ਸੀ ਉੱਥੋਂ ਵਾਲੀ ਅਨੰਦਪੁਰ ਸਾਹਿਬ ਵਾਲੀ, ਜਿਹਦੇ ਵਿੱਚ ਮੈਂ ਦੋਸ਼ੀ ਸਾਬਤ ਕਰਤੇ ਆ, ਇਹਨਾਂ ਦੀ ਅਦਾਲਤ ਨੇ, ਗੁਰਦੁਆਰਾ ਜੁਡੀਸ਼ੀਅਲ ਅਦਾਲਤ ਨੇ, ਬਾਕੀ ਗੱਲਾਂ ਛੱਡੋ।
ਹਾਂਜੀ। ਹਾਂਜੀ, ਜੀ।
ਹਾਂਜੀ।
ਸਿਰਸਾ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ ਅਕਾਲ ਤਖਤ ਸਾਹਿਬ ਦੇ ਮੁੱਦੇ ਨੂੰ ਲੈ ਕੇ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਤਾਬਦੀ ਸਮਾਗਮ ਸੀਗਾ ਜਿਹਦੇ ਵਿੱਚ ਖਲਾਰਾ ਪਿਆ ਕੌਮ ਦੇ ਵਿੱਚ, ਜਿਵੇਂ ਤਲਬ ਕੀਤਾ ਗਿਆ ਮੰਤਰੀ ਹਰਜੋਤ ਸਿੰਘ ਨੂੰ, ਸੋ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਸ਼ਾਨ ਸਿੰਘ ਜੀ, ਤੁਹਾਡੇ ਚੈਨਲ ਦਾ ਦੁਬਾਰਾ ਫਿਰ ਮੈਂ ਧੰਨਵਾਦ ਕਰਦਾ ਤੇ ਮੈਂ ਇਹੀ ਬੇਨਤੀ ਕਰਾਂਗਾ ਕਿ ਇਹਨਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਸਟੋਰੀਆਂ ਵੱਧ ਤੋਂ ਵੱਧ ਲਾਓ ਤੇ ਲੋਕਾਂ ਨੂੰ ਜਾਗਰੂਕ ਕਰੋ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।